ਹਾਈ ਸਟੇਟ ਲੈ ਨਿ ਬੱਚੇ ਜਿਹੜੇ ਇਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾਰੇ ਨੇ ਜਿਹਦੇ ਵਿੱਚ ਸਭ ਜੁਨੇ ਦੁਨੀਆ ਤੇ ਉਪਨ ਦਾ ਜਿਹਦੇ ਮੁਕਾਬਲੇ ਕਰਵਾਈ ਜਾਂਗੀ ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ ਕਿਉਂਕਿ ਕਿਹੜਾ ਜਿੱਥੇ ਸਾਡੇ ਵਾਸਤੇ ਸਰੀਰ ਤੰਦਰੁਸਤ ਰਹਿੰਦਾ ਉਥੇ ਜਿਹੜੇ ਨਸ਼ਿਆਂ ਤੋਂ ਜਿਹੜਾ ਦੂਰ ਰਹਿੰਦਾ ਇਨਸਾਨ ਔਰ ਦੂਜਾ ਹੈਗਾ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਇਹ ਬੱਚਾ ਨੂੰ ਜਿਹੜਾ ਫਤਵਾ ਖੇਡਣ ਵਾਲਾ ਦਿੱਤਾ ਜਾਵੇ ਤਾਂ ਕਿ ਖੇਡਣ ਦੇ ਸੱਤੇ ਵੀ ਹੋ ਸਾਰੇ ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮਕਾਮ ਜਿਹੜਾ ਹਾਸਲ ਕਰ ਲੈਣ। ਦੇਖੋ ਸਭ ਤੋਂ ਪਹਿਲਾਂ ਮੈਂ ਜਿਹੜੇ ਆਰਗੇਨਾਈਜ਼ਰ ਨੇ ਮਲੇ ਸਾਹਿਬ ਜਿੰਨੇ ਸਾਥੀ ਆਰਗੇਨਾਈਜ਼ਰ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਜਿਨ੍ਹਾਂ ਨੇ 28 ਸਟੇਟਾਂ ਦੇ ਬੱਚੇ ਜਿਹੜੇ ਇੱਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾਰੇ ਨੇ ਜਿਹਦੇ ਵਿੱਚ ਸਬ ਜੂਨੀਅਰ ਜੂਨੀਅਰ ਤੇ ਉਪਨ ਦਾ ਜਿਹੜੇ ਮੁਕਾਬਲੇ ਕਰਵਾਏ ਜਾਣਗੇ ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ ਕਿਉਂਕਿ ਕਿਹੜਾ ਜਿੱਥੇ ਸਾਡੇ ਵਾਸਤੇ ਸਰੀਰ ਤੰਦਰੁਸਤ ਰਹਿੰਦਾ ਉਥੇ ਜਿਹੜੇ ਨਸ਼ਿਆਂ ਤੋਂ ਜਿਹੜਾ ਦੂਰ ਰਹਿੰਦਾ ਇਨਸਾਨ ਔਰ ਦੂਜਾ ਹੈਗਾ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਬੱਚਾ ਨੂੰ ਜਿਹੜਾ ਵੱਧ ਤੋਂ ਵੱਧ ਖੇਡਾਂ ਨਾਲ ਜੋੜਿਆ ਜਾਵੇ ਤਾਂ ਕਿ ਖੇਡਾਂ ਦੇ ਸਿੱਤੇ ਵੀ ਬਹੁਤ سارے ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮਕਾਮ ਜਿਹੜਾ ਹਾਸਲ ਕਰਦੇ ਨੇ ਸੋ ਅੱਜ ਦੇ ਇਸ ਨਰਮਦ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚਿਆ ਸੋ ਉਦਘਾਟਨ ਕੀਤਾ ਔਰ ਬੱਚੇ ਖੇਡਣ ਔਰ ਚੰਗਾ ਮਕਾਮ ਹਾਸਲ ਸਰ ਲਗਾਤਾਰ ਪੰਜ ਹਾਈ ਸਟੇਟ ਲੈ ਨਿ ਬੱਚੇ ਜਿਹੜੇ ਇਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾਰੇ ਨੇ ਜਿਹਦੇ ਵਿੱਚ ਸਬ ਜੁਨੀਅਰ ਜੁਨੀਅਰ ਤੇ ਉਪਕੰਦਾ ਜਿਹਦੇ ਮੁਕਾਬਲੇ ਕਰਵਾਈ ਜਾਣਗੇ ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ ਕਿਉਂਕਿ ਕਿਹੜਾ ਜਿੱਥੇ ਸਾਡੇ ਵਾਸਤੇ ਸਰੀਰ ਤੰਦਰੁਸਤ ਰਹਿੰਦਾ ਉਥੇ ਜਿਹੜੇ ਨਸ਼ਿਆਂ ਤੋਂ ਜਿਹੜਾ ਦੂਰ ਰਹਿੰਦਾ ਇਨਸਾਨ ਔਰ ਦੂਜਾ ਹੈਗਾ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਇਹ ਬੱਚਾ ਨੂੰ ਜਿਹੜਾ ਫਤਵਾ ਖੇਡਣ ਵਾਲਾ ਜੁਗਾ ਜਾਵੇ ਤਾਂ ਕਿ ਖੇਡਣ ਦੀ ਸੱਤ ਵੀ ਹੋ ਸਾਰੇ ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮਕਾਮ ਜਿਹੜਾ ਹਾਸਲ ਕਰ ਲੈਣ। ਦੇਖੋ ਸਭ ਤੋਂ ਪਹਿਲਾਂ ਮੈਂ ਜਿਹੜੇ ਆਰਗੇਨਾਈਜ਼ਰ ਨੇ ਮਲੇ ਸਾਹਿਬ ਜਿੰਨੇ ਸਾਥੀ ਆਰਗੇਨਾਈਜ਼ਰ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ 28 ਸਟੇਟਾਂ ਦੇ ਬੱਚੇ ਜਿਹੜੇ ਇੱਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾਰੇ ਨੇ ਜਿਹਦੇ ਵਿੱਚ ਸਭ ਜੁਨੀਅਰ ਜੁਨੀਅਰ ਤੇ ਉਪਨ ਦਾ ਜਿਹੜੇ ਮੁਕਾਬਲੇ ਕਰਵਾਏ ਜਾਣਗੇ ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ ਕਿਉਂਕਿ ਕਿਹੜਾ ਜਿੱਥੇ ਸਾਡੇ ਵਾਸਤੇ ਸਰੀਰ ਤੰਦਰੁਸਤ ਰਹਿੰਦਾ ਉਥੇ ਜਿਹੜੇ ਨਸ਼ਿਆਂ ਤੋਂ ਜਿਹੜਾ ਦੂਰ ਰਹਿੰਦਾ ਇਨਸਾਨ ਔਰ ਦੂਜਾ ਹੈਗਾ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਬੱਚਾ ਨੂੰ ਜਿਹੜਾ ਵੱਧ ਤੋਂ ਵੱਧ ਖੇਡਣਾ ਲੱਭਾ ਜਾਵੇ ਤਾਂ ਕਿ ਖੇਡਣ ਦੇ ਸਿੱਤੇ ਵੀ ਸਾਰੇ ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮਕਾਮ ਜਿਹੜਾ ਹਾਸਲ ਕਰਦੇ ਨੇ ਸੋ ਅੱਜ ਦੇ ਇਸ ਨਿਰਮਲ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚਿਆ ਸੋ ਉਦਘਾਟਨ ਕੀਤਾ ਔਰ ਬੱਚੇ ਖੇਡਣ ਔਰ ਚੰਗਾ ਮਕਾਮ ਹਾਸਲ ਸਰ ਲਗਾਤਾਰ ਪੰਜਾਬ ਸਾਈਟ ਸਟੇਟਾਂ ਦੇ ਬੱਚੇ ਜਿਹੜੇ ਇਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾਰੇ ਨੇ ਜਿਹਦੇ ਵਿੱਚ ਸਭ ਜੁਨੀਅਰ ਜੁਨੀਅਰ ਤੇ ਉੱਪਰ ਦਾ ਜਿਹੜੇ ਮੁਕਾਬਲੇ ਕਰਵਾਈ ਜਾਣਗੇ ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ ਕਿਉਂਕਿ ਕਿਹੜਾ ਜਿੱਥੇ ਸਾਡੇ ਵਾਸਤੇ ਸਰੀਰ ਤੰਦਰੁਸਤ ਰਹਿੰਦਾ ਉਥੇ ਜਿਹੜੇ ਨਸ਼ਿਆਂ ਤੋਂ ਜਿਹੜਾ ਦੂਰ ਰਹਿੰਦਾ ਇਨਸਾਨ ਔਰ ਦੂਜਾ ਹੈਗਾ ਕਿ ਸਰਕਾਰ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ ਇਹ ਬੱਚਾ ਨੂੰ ਜਿਹੜਾ ਫਤਵਾ ਖੇਡਣ ਵਾਲਾ ਜੁਟਾ ਜਾਵੇ ਤਾਂ ਕਿ ਖੇਡਣ ਦੀ ਸੱਤ ਵੀ ਹੋ ਸਾਰੇ ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮਕਾਮ ਜਿਹੜਾ ਹਾਸਲ ਕਰ ਲੈਣ। ਦੇਖੋ ਸਭ ਤੋਂ ਪਹਿਲਾਂ ਮੈਂ ਜਿਹੜੇ ਆਰਗੇਨਾਈਜ਼ਰ ਨੇ ਮਲੇ ਸਾਹਿਬ ਜਿੰਨੇ ਸਾਥੀ ਆਰਗੇਨਾਈਜ਼ਰ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਜਿਨ੍ਹਾਂ ਨੇ 28 ਸਟੇਟਾਂ ਦੇ ਬੱਚੇ ਜਿਹੜੇ ਇੱਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾਰੇ ਨੇ ਜਿਹਦੇ ਵਿੱਚ ਸਭ ਜੁਨੀਅਰ ਜੁਨੀਅਰ ਤੇ ਉਪਨ ਦਾ ਜਿਹੜੇ ਮੁਕਾਬਲੇ ਕਰਵਾਏ ਜਾਣਗੇ ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ ਕਿਉਂਕਿ ਕਿਹੜਾ ਜਿੱਥੇ ਸਾਡੇ ਵਾਸਤੇ ਸਰੀਰ ਤੰਦਰੁਸਤ ਰਹਿੰਦਾ ਉਥੇ ਜਿਹੜੇ ਨਸ਼ਿਆਂ ਤੋਂ ਜਿਹੜਾ ਦੂਰ ਰਹਿੰਦਾ ਇਨਸਾਨ ਔਰ ਦੂਜਾ ਹੈਗਾ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਬੱਚਾ ਨੂੰ ਜਿਹੜਾ ਵੱਧ ਤੋਂ ਵੱਧ ਖੇਡਣਾ ਲੱਭਾ ਜਾਵੇ ਤਾਂ ਕਿ ਖੇਡਾਂ ਦੇ ਸਿੱਤੇ ਵੀ ਬਹੁਤ سارے ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮਕਾਮ ਜਿਹੜਾ ਹਾਸਲ ਕਰਦੇ ਨੇ ਸੋ ਅੱਜ ਦੇ ਇਸ ਨਿਰਮਲ ਉਦਘਾਟਨ ਸਮਾਰੋਹ ਦੇ ਵਿੱਚ ਆਉਂਜਾ ਸੋ ਉਦਘਾਟਨ ਕੀਤਾ ਔਰ ਬੱਚੇ ਖੇਡਣ ਔਰ ਚੰਗਾ ਮਕਾਮ ਹਾਸਲ ਸਰ ਲਗਾਤਾਰ